ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦਾ ਇਹ ਜੋ ਭੰਡਾਰਾ ਚੱਲ ਰਿਹਾ ਪੱਚੀ ਦਸੰਬਰ ਦਾ, ਪੱਚੀ ਦਸੰਬਰ ਦਾ ਭੰਡਾਰਾ ਚੱਲ ਰਿਹਾ, ਇਹ ਹਰ ਸਾਲ ਹੁੰਦਾ ਆ। ਕੁਝ ਲੋਕ ਵਿਚਾਰ ਕਰਦੇ ਨੇ ਅੱਜ ਕ੍ਰਿਸਮਸ ਕ੍ਰਿਸਮਸ ਡੇ ਵੀ ਹੈ, ਲੇਕਿਨ ਲੋਕ ਸੋਚਦੇ ਸ਼ਾਇਦ ਕ੍ਰਿਸਮਸ ਡੇ ਦਾ ਭੰਡਾਰਾ ਆ। ਕ੍ਰਿਸਮਸ ਡੇ ਦਾ ਲੋਕ ਕਰਦੇ ਹੋਣਗੇ ਵੀ ਜਿਹੜਾ ਸਾਡਾ ਭੰਡਾਰਾ ਡੇਰੇ ਵਿੱਚ, ਇਹ ਸਵਾਮੀ ਜਗਤ ਗਿਰੀ ਜੀ ਉਹਨਾਂ ਦੇ ਨਾਂ ਦਾ ਭੰਡਾਰਾ ਹੁੰਦਾ ਹੈ, ਏਕਤਾ ਸੰਮੇਲਨ ਉਹਨਾਂ ਦਾ ਭੰਡਾਰਾ ਹੁੰਦਾ ਹੈ। ਉਸ ਭੰਡਾਰੇ ਵਿੱਚ ਇਹ ਸੰਗਤਾਂ ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤਾਂ ਡੇਰੇ ਪਹੁੰਚਦੀਆਂ ਨੇ। ਜੰਮੂ ਕਸ਼ਮੀਰ, ਹਿਮਾਚਲ, ਅੱਜ ਤੋਂ ਸੰਗਤਾਂ ਜਿਹੜੀਆਂ ਐਮਪੀ, ਮੱਧਿਆ ਪ੍ਰਦੇਸ਼, ਹਰਿਆਣਾ ਤੋਂ, ਹਿਮਾਚਲ, ਕੁੱਲੂ ਮਨਾਲੀ ਤੋਂ ਸੰਗਤਾਂ ਪੰਜਾਬ 'ਚ ਆ ਕੇ ਗੁਰੂ ਘਰ ਜੁੜੀਆਂ ਨੇ। ਇਹ ਸਵਾਮੀ ਜਗਤ ਗਿਰੀ ਮਹਾਰਾਜ ਦਾ ਨਾਂ ਦਾ ਭੰਡਾਰਾ ਹੈ, ਉਹਨੂੰ ਲੈ ਕੇ ਸੰਗਤਾਂ ਡੇਰੇ ਜੁੜਦੀਆਂ ਨੇ। ਠੰਡ ਵੀ ਹੁੰਦੀ ਹੈ, ਠੰਡ ਤੋਂ ਮਹਾ ਠੰਡ ਹੁੰਦੀ ਹੈ, ਸੰਗਤਾਂ ਠੰਡ ਦਾ ਪਰਵਾਹ ਨਹੀਂ ਕਰਦੀਆਂ, ਫਿਰ ਵੀ ਗੁਰੂ ਘਰ ਨਾਲ ਪਿਆਰ ਹੈ, ਪਿਆਰ ਵਿੱਚ ਆ ਕੇ ਸੇਵਾ ਨਿਭਾਉਂਦੀਆਂ ਨੇ, ਲੰਗਰ ਬਣਾ ਰਹੀਆਂ ਨੇ, ਸੇਵਾਦਾਰ ਆਪਣੀ ਆਪਣੀ ਸੇਵਾ ਨਿਭਾ ਰਹੇ ਨੇ। ਤੋ ਗਰਮੀਆਂ ਦਾ ਭੰਡਾਰਾ ਵੀ ਚੱਲਦਾ ਹੈ। ਤੇ ਇਹ ਮਹਾਨ ਭੰਡਾਰਾ ਸੰਮੇਲਨ ਹੈ ਜਿਹਦੇ 'ਚ ਹਜ਼ਾਰਾਂ ਸੰਗਤਾਂ ਇਕੱਠੀਆਂ ਹੋ ਕੇ ਸਵਾਮੀ ਜਗਤ ਮਹਾਰਾਜ ਦਾ ਗੁਣਗਾਨ ਕਰਦੀਆਂ ਨੇ। ਇਸ ਲਈ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਵੀਰ ਭਾਈ ਆ ਕੇ ਇਹ ਮੈਸੇਜ ਬਾਹਰ ਦਿੰਦੇ ਨੇ ਉਹਨਾਂ ਸੰਤਾਂ ਮਹਾਂਪੁਰਸ਼ਾਂ ਦਾ। ਕਦੇ ਸੰਤ ਨਾ ਹੋਤੇ ਜਗਤ ਮੇਂ ਜਲ ਜਾਤਾ ਸੰਸਾਰ, ਆਗ ਲਗੀ ਆਕਾਸ਼ ਕੋ ਜਲ ਜਾਤਾ ਸੰਸਾਰ, ਸੰਤ ਨਾ ਹੋਤੇ ਜਗਤ ਮੇਂ ਜਲ ਮਤਾ ਸਭ ਸੰਸਾਰ। ਇਹ ਜੋ ਸੰਸਾਰ ਹੈ ਸੰਤਾਂ ਦੇ ਨਾਲ ਹੀ ਟਿਕਿਆ ਹੋਇਆ ਹੈ। ਸੰਤ ਆ ਕੇ ਇਸ ਜੀਵਾਂ ਨੂੰ ਅਗਿਆਨਤਾ ਨਾਸ਼ ਕਰਕੇ ਗਿਆਨ ਦਿੰਦੇ ਨੇ ਔਰ ਨਸ਼ਿਆਂ ਤੋਂ ਮੁਕਤ ਕਰਾ ਕੇ ਉਹਨਾਂ ਨੂੰ ਨਾਮ ਦਾ ਨਸ਼ਾ ਦੇ ਕੇ ਉਹਨਾਂ ਜੀਵਨ ਸੁਧਾਰਦੇ ਨੇ। ਸ਼੍ਰੀ ਸ਼੍ਰੀ ਸਵਾਮੀ ਗੁੱਦੀ ਗਿਰ ਮਹਾਰਾਜ ਜੀ ਜੋ ਇਸ ਡੇਰੇ ਦੇ ਰਹਿਨੁਮਾਈ ਨੇ, ਇਸ ਵੇਲੇ ਗੱਦੀ ਨਸ਼ੀਨ ਨੇ, ਜਿਨ੍ਹਾਂ ਦੇ ਅੱਜ ਕੇ ਪ੍ਰੋਗਰਾਮ ਚੱਲ ਰਹਾ ਹੈ, ਉਹਨਾਂ ਨੇ ਸੰਗਤਾਂ ਨੂੰ ਹਰ ਜਗ੍ਹਾ ਮੈਸੇਜ ਦੇ ਕੇ ਨਸ਼ਿਆਂ ਤੋਂ ਮੁਕਤ ਕਰਾਇਆ, ਸੰਗਤਾਂ ਨੂੰ ਨਾਮ ਦੀਕਸ਼ਾ ਦੇ ਕੇ ਪਰਮਾਤਮਾ ਦੇ ਨਾਮ ਜੋੜਿਆ। ਤਾਂ ਅੱਜ ਵੀ ਹਜ਼ਾਰਾਂ ਸੰਗਤਾਂ ਜਿਹੜੀਆਂ ਨਾਮ ਸ਼ਬਦ ਲੈ ਰਹੀਆਂ ਨੇ ਔਰ ਸਵਾਮੀ ਜਗਤ ਗਿਰੀ ਮਹਾਰਾਜ ਦਾ ਸੰਦੇਸ਼ ਸੁਣ ਕੇ, ਉਹਨਾਂ ਦੀਆਂ ਕੁਰਬਾਨੀਆਂ, ਉਹਨਾਂ ਦੇ ਹਰ ਸੰਦੇਸ਼ ਸੁਣ ਕੇ ਆਪਣਾ ਜੀਵਨ ਦੀ ਭਲਾਈ ਕਰ ਰਹੇ ਨੇ। ਇਹ ਦਾ ਸੇਵਾ ਪ੍ਰਵਾਨ ਕਰਨੀ। ਜੈ ਗੁਰੂਦੇਵ, ਜੈ ਸ਼੍ਰੀ ਗੁਰਦਾਸ ਜੀ।
ਸੰਗਤ ਦੇਖ ਸਕਦੇ Dera Swami Jagat Giri ashram Pathan Pathankot ਵਿਖੇ ਦੇਖੋ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਦਾ ਬਹੁਤ ਵੱਡਾ ਇਕੱਠ ਆ। ਤੁਸੀਂ ਦੇਖ ਸਕਦੇ ਆ ਸੇਵਾਵਾਂ ਜਿਹੜੀਆਂ ਨਿਭਾਈਆਂ ਜਾ ਰਹੀਆਂ ਸੰਗਤਾਂ ਦੇ ਵੱਲੋਂ ਵੀ। ਤੇ ਇੱਧਰ ਸਾਡੀਆਂ ਸਤਿਕਾਰਯੋਗ ਆਂਟੀਆਂ ਜੀ ਹਨ ਜੋ ਸੇਵਾ ਕਰ ਰਹੀਆਂ ਹਨ। ਤੇ ਇਸ ਸਮੇਂ ਤੁਹਾਨੂੰ ਜਿਹੜਾ ਤਸਵੀਰਾਂ ਦਿਖਾ ਰਹੇ ਹਾਂ। ਹਾਂਜੀ।